ਲੈਣਾ। ਲੈ ਬਾਈ, ਇਹਦੀ ਆਵਾਜ਼ ਦਾ ਹੀ ਫੈਨ ਹੈ ਸਟਾਰਟਿੰਗ ਤੇ ਬਾਈ। ਹੈ ਆਵਲੇ ਬਾਈ,
ਕਿਆ ਕਹਿੰਦਾ ਤਾਂ ਹੈਪੀ, ਥਾਰ ਵਰਗੀ ਸਟਾਰਟਿੰਗ ਹੈ।
ਹੈਪੀ ਕਹਿੰਦਾ ਥਾਰ ਵਰਗੀ ਸਟਾਰਟਿੰਗ ਹੈ ਟਰੈਕਟਰ ਦੀ ਬਾਈ। ਬਾਈ ਹੈਗੀ ਵੀ ਹੈਗੀ ਆ। ਪੈਥੀ ਆ ਜਾ, ਆਹ ਗੱਲ ਗਲਤ ਆ ਯਾਰ, ਬਰਫੀ ਖਾ ਕੇ ਤੂੰ ਸਾਈਡ ਜਿੰਨ ਹੋ ਗਿਆ।
ਨਹੀਂ ਯਾਰ।
ਬਾਈ ਦੇਖ ਲੈ, ਮਿਸਤਰੀ ਹੈਗਾ sonalika ਵਾਲਿਆਂ ਦਾ, ਬਰਫੀ ਇੱਧਰ ਖਾਂਦਾ ਫਿਰਦਾ ਤੂੰ ਜੌਂਡੀਅਰ ਵਾਲਿਆਂ ਦੀ।
ਖੜ ਜਾ, ਲੱਗਿਆ ਕਰ।
ਸਤਿ ਸ੍ਰੀ ਅਕਾਲ ਜੀ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਸਾਡੇ ਜੌਂਡੀਅਰ ਵਾਲੇ ਵੀਰਾਂ ਨੇ ਟਰੈਕਟਰ ਦੇਣਾ ਜੀ ਨਵਾਂ ਬਵੰਜਾ ਦਸ। ਠੀਕ ਹੈ ਜੀ। ਕਾਲੇ ਤੂੰ ਵੀ ਖੜ ਬਾਈ ਨਾਲੇ, ਸੌਦਾ ਤਾਂ ਤੈਂ ਕਰਿਆ ਕਾਲੇ ਬਾਈ ਨੇ ਸਾਡੇ ਨੇ। ਤੇ ਲੋ ਜੀ, ਡਿਲੀਵਰੀ ਦੇਣ ਲੱਗੇ ਆ ਟਰੈਕਟਰ ਦੀ। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਟਰੈਕਟਰ ਦੀਆਂ ਜੀ। ਠੀਕ ਆ ਬਾਈ, ਓਕੇ ਜੀ। ਹੋਰ ਕਾਲੇ ਭਾਈ ਦੱਸ ਮਾੜਾ ਮੋਟਾ ਯਾਰ, ਕਿੱਥੇ ਚੱਲਿਆ ਟਰੈਕਟਰ?
ਵਧੀਆ ਵੀਰੇ। ਹੈ ਜੀ। ਇਹ ਵੀਰੇ ਆਪਣਾ ਮਣਕੂ ਮਾਜਰੇ ਚੱਲਿਆ।
ਮਾਨਕੂ ਮਾਜਰੇ ਬਾਈ ਨੂੰ ਆ ਜਾਓ ਬਾਈ ਮਾੜਾ ਜਿਹਾ।
ਹਾਂਜੀ, ਨੂਰਪੁਰ ਨੂਰਪੁਰ ਵਿਖੇ ਜਾਣਾ।
ਕਿਆ ਹਾਲ ਹੈ ਜੀ?
ਠੀਕ ਹੈ ਜੀ।
ਠੀਕ ਹੈ ਜੀ। ਇਹ ਬਾਈ ਇਹਨਾਂ ਦਾ ਕਿੱਦਾਂ ਕੰਮ ਆ ਬਾਈ, ਕਮਰਸ਼ੀਅਲ ਆ ਖੇਤੀ ਦਾ ਕਿੱਦਾਂ?
ਖੇਤੀ ਓ ਕਰਦੇ ਹਾਂ।
ਖੇਤੀ ਉਹ ਕਰਦੇ ਆ, ਠੀਕ ਹੈ। ਤੇ ਸੱਤ ਸੌ ਪੈਂਤੀ ਟਰੈਕਟਰ ਬਾਈ ਇਹਨਾਂ ਨੇ ਵਿੱਚ ਕਟਾਇਆ।
ਹਾਂਜੀ।
ਹਾਂਜੀ ਹਾਂਜੀ।
ਕਿਹੜਾ ਮਾਡਲ ਹੈ?
ਛੇ ਮਾਡਲ।
ਦੋ ਹਜ਼ਾਰ ਛੇ ਮਾਡਲ ਹੈ।
ਛੇ ਮਾਡਲ ਆ। ਵਧੀਆ ਟਰੈਕਟਰ ਕਾਲੇ?
ਟਰੈਕਟਰ ਵਧੀਆ ਵੀਰੇ।
ਠੀਕ ਆ।
ਹੂੰ।
ਤੇ ਬਾਈ ਜੌਂਡੀਅਰ ਪਹਿਲੀ ਵਾਰ ਲਿਆ ਕਿ ਪਹਿਲਾਂ ਵੀ ਲਿਆ?
ਪਹਿਲੀ ਵਾਰੀ।
ਪਹਿਲੀ ਵਾਰ ਹੀ ਲਿਆ, ਠੀਕ ਆ।
ਹਾਂਜੀ।
ਤੇ ਕੀ ਮਤਲਬ ਕੀ ਤੁਹਾਨੂੰ ਖਾਸ ਲੱਗਿਆ ਟਰੈਕਟਰ ਦੇ ਵਿੱਚ, ਕਿ ਉਦਾਂ ਹੀ ਦੇਖਣਾ ਵਰਤ ਕੇ ਪਹਿਲੀ ਵਾਰ?
ਦੇਖਦੇ ਆ ਵਰਤ ਕੇ ਕਿੱਦਾਂ ਕਿਆ।
ਅੱਛਾ, ਠੀਕ ਆ, ਠੀਕ ਆ। ਨਾਲੇ ਉੱਧਰ ਬਾਈ ਨੂਰਪੁਰ ਏਰੀਆ ਟਰੈਕਟਰ ਵਧੀਆ ਚਲੇ ਗਿਆ ਆਪਣਾ।
ਉੱਧਰ ਵਧੀਆ ਚੱਲਦਾ, ਹਾਂਜੀ।
ਬਾਈ ਕਾਲੇ ਬਾਈ ਕੋਲ ਸਾਡੇ ਕੋਲ ਨੂਰਪੁਰ ਏਰੀਆ ਹੈ। ਨੂਰਪੁਰ ਆਨੰਦਪੁਰ ਸਾਹਿਬ ਵੀ ਤੇਰੇ ਕੋਲ ਆ?
ਅਨੰਦਪੁਰ ਕੁਲਵੰਤ ਕੋਲ।
ਆਨੰਦਪੁਰ ਕੁਲਵੰਤ ਕੋਲ, ਜਾਣੀ ਕਿ ਇੱਧਰ ਨੂਰਪੁਰ ਆਹ ਅੱਛਾ ਨੰਗਲ ਤੱਕ ਉੱਧਰ ਮੰਨ ਕੇ ਜਦ ਆਪਾਂ ਵਿੱਚ ਨੂੰ ਜਾਂਦੇ ਹਾਂ, ਉਹ ਪਿਛਲਾ ਏਰੀਆ ਸਾਰਾ ਤੇਰੇ ਕੋਲ ਆ।
ਨੂਰਪੁਰ ਏਰੀਆ ਮੇਰੇ ਕੋਲ ਨੰਗਲ ਤੱਕ। ਹਾਂਜੀ, ਉੱਪਰ ਨੂੰ। ਹਾਂਜੀ ਹਾਂਜੀ, ਉਹ ਭਰੜੀ ਭਲਾਣ ਨਾਨਕਰਾ ਸਾਰਾ ਉਹ ਮੇਰੇ ਕੋਲ ਹੈ, ਸਹਿਜੋ ਵਾਲਾ ਤੱਕ।
ਅੱਛਾ ਠੀਕ ਆ। ਜਾਣੀ ਕਿਹੜੇ ਅੰਦਰਲੇ ਪਿੰਡ ਤੇਰੇ ਕੋਲ ਆ, ਜਿਹੜਾ ਰੋਡ ਦੇ ਨਾਲ ਨਾਲ ਇੱਧਰਲਾ ਏਰੀਆ ਉਹ ਸਾਰਾ ਕੁਲਵੰਤ ਕੋਲ ਆ।
ਇੱਧਰ, ਹਾਂ, ਦਰਿਆ ਤੇ ਇੱਧਰ ਦੂਏ ਪਾਸੇ ਮੇਰੇ ਕੋਲ ਹੈ, ਇੱਧਰ ਕੁਲਵੰਤ ਕੋਲ ਹੈ।
ਠੀਕ ਆ, ਠੀਕ ਆ ਬਾਈ। ਇਹ ਕਾਲੇ ਆਪਣਾ ਇਹਦੇ ਵਿੱਚ ਜਿੱਦਾਂ ਗੇਅਰ ਪ੍ਰੋ ਦੇ ਵਿੱਚ B one B two ਆਉਂਦਾ ਤੇ ਬੀ ਵਨ ਹੈ।
ਹਾਂਜੀ, ਇਹ ਵੀਹ ਵਨ ਲੈ ਕੇ ਚੱਲੇ ਵੀਰੇ।
ਠੀਕ ਆ, ਠੀਕ ਆ ਬਾਈ। ਤੇ ਬਾਕੀ ਟਰੈਕਟਰ ਦਾ ਕਾਲੇ ਵਧੀਆ ਸਾਰੇ ਪੱਖ ਨੂੰ।
ਹਾਂਜੀ ਹਾਂਜੀ ਵੀਰੇ।
ਠੀਕ ਆ। ਬਾਕੀ ਬਾਈ ਕਾਲੇ ਹੁਣ ਇੱਕ ਹੋਰ ਵੀ ਦੇਖ ਰਿਹਾ ਮੈਂ ਵੀ ਜੌਂਡੀਅਰ ਦਾ ਬਵੰਜਾ ਦਾ ਸੇ ਮਾਡਲ ਵੱਧ ਵਿਕ ਰਿਹਾ, ਪੰਜਾਹ ਪੰਜਾਹ ਡੀ ਵੀ ਵਿਕਣ ਲੱਗ ਗਿਆ।
ਬਵੰਜਾ ਦਾ ਜ਼ਿਆਦਾ ਇਹ ਵੀ ਪੰਜਾਹ ਪੰਜਾਹ ਡੀ ਵੀ ਚੱਲਦਾ ਵੀਰੇ।
ਅੱਛਾ
ਇਹ ਵੀ ਜਾਣੀ ਪੰਜਾਹ ਪੰਜਾਹ ਡੀ ਨੂੰ ਕਹਿੰਦੇ, ਫਿਰ ਇਹਨਾਂ ਦਾ ਮਨ ਬਦਲ ਗਿਆ, ਕਹਿੰਦੇ ਵੀ ਚਾਰ ਸਪੀਡਾਂ 'ਚ ਆ ਗਿਆ ਇਹ, ਉਹ ਤਿੰਨ ਚ ਹੈ, ਵੀ ਚੱਲ ਆਹ ਲੈ ਲੈਂਦੇ, ਵੀ ਕੱਲ੍ਹ ਨੂੰ ਇੰਪਲੀਮੈਂਟ ਵੀ ਬਦਲੀ ਜਾਂਦੇ ਅੱਗੇ ਦੇ ਅੱਗੇ।
ਅੱਛਾ, ਨਾ ਨਾ ਠੀਕ ਆ, ਠੀਕ ਆ ਬਾਈ, ਗੱਲ ਠੀਕ ਆ ਕਾਲੇ।
ਇਹ ਚੀਜ਼ ਹੈ।
ਬਾਕੀ ਐਂ ਕਾਲੇ ਵੀਰੇ ਬਾਰ ਬਾਰ ਤਾਂ ਪੈਸੇ ਲੱਗਦੇ ਨਹੀਂ।
ਇੱਕ ਵਾਰ ਪੈਸੇ ਲੱਗਦੇ ਉਹੀ, ਪਹਿਲਾਂ ਪੰਜਾਹ ਪੰਜਾਹ ਡੀ ਦੀ ਸਲਾਹ ਕਰਦੇ ਤੇ ਇਹ, ਇਹਨਾਂ ਨੇ ਬਵੰਜਾ ਦਸ ਦੀ ਸਲਾਹ ਬਣ ਗਈ, ਬਵੰਜਾ ਦਸ ਲੈ ਲਿਆ ਇਹਨਾਂ ਨੇ।
ਅੱਛਾ ਠੀਕ ਆ, ਠੀਕ ਆ ਬਾਈ। ਤੇ ਲੈ ਬਾਈ ਟਰੈਕਟਰ ਵਿੱਚ ਕੱਟਿਆ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਠੀਕ ਹੈ ਜੀ। ਤੇ ਵੈਸੇ ਬਵੰਜਾ ਦਸ ਦੀਆਂ ਆਪਾਂ ਨੇ ਕਈ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਪਾਈਆਂ ਹੋਈਆਂ ਬਾਈ, ਕੀ ਖਾਸੀਅਤ ਆ। ਬਵੰਜਾ ਐਚ ਪੀ ਦੇ ਵਿੱਚ ਆ ਬਾਈ ਇਹ, ਠੀਕ ਆ। ਜਿਹੜੀ ਇਹਦੀ ਕਾਪੀ ਆਰ ਸੀ ਆ ਉਹ ਬਣਦੀ ਆ ਬਾਈ ਉਣੰਜਾ ਪੁਆਇੰਟ ਪੰਜ ਦੀ, ਜਾਣੀ ਕਿ ਕਾਗਜ਼ਾਂ ਦੇ ਵਿੱਚ ਇਹ ਪਾਸ ਹੋਇਆ ਵਾ ਉਣੰਜਾ ਦੇ ਵਿੱਚ। ਠੀਕ ਹੈ ਜੀ। ਤੇ ਟਰਬੋ ਇੰਜਣ ਦੇ ਵਿੱਚ ਆ ਟਰੈਕਟਰ ਇਹ। ਠੀਕ ਹੈ ਜੀ। ਪਿਛਲੇ ਟਾਇਰ ਸੋਲਾਂ ਨੌ ਅਠਾਈ ਦੇ, ਮੁੱਢਲੇ ਟਾਇਰ ਹੈਗੇ ਇਹਦੇ ਛੇ ਛੇ ਪੰਜਾਹ ਵੀਹ ਦੇ।
ਠੀਕ ਹੈ ਜੀ।
ਠੀਕ ਉਹ ਵੀ ਲੱਗਣੀ
ਤੇ ਬਾਕੀ ਬਾਈ ਜੌਂਡੀਅਰ ਤੁਹਾਨੂੰ ਪਤਾ ਵੀ ਵਧੀਆ ਟਰੈਕਟਰਾਂ ਦੀ ਕੈਟਾਗਰੀ ਦੇ ਵਿੱਚ ਆਉਂਦਾ। ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ। ਤੇ ਆ ਵੀ ਪਹਿਲਾਂ ਨੂੰ ਲਿੰਕ ਆਉਂਦੇ ਨੇ, ਇਹ ਵੀ ਹੁਣ ਬਾਈ ਦੋ ਤਿੰਨ ਸਾਲ ਤੋਂ ਆ ਵੀ ਆਉਣ ਲੱਗ ਗਈਆਂ, ਪਹਿਲਾਂ ਨੂੰ ਸੰਗਲੇ ਆਉਂਦੇ ਸੀਗੇ ਜੀ। ਠੀਕ ਹੈ ਜੀ। ਤੇ ਬਾਕੀ ਟਰੈਕਟਰ ਸਾਰੇ ਪੱਖ ਤੋਂ, ਪੇਂਟ ਦੀ ਕੁਆਲਿਟੀ ਤੋਂ ਲਾ ਲਓ, ਇੰਜਣ ਤੋਂ ਲਾ ਲਓ, ਗੇਅਰ ਦੇ ਪੱਖ ਤੋਂ ਲਾ ਲਓ, ਬਹੁਤ ਵਧੀਆ ਟਰੈਕਟਰ ਹੈ। ਠੀਕ ਹੈ ਜੀ। ਤੇ ਆਪਾਂ ਤਾਂ ਬਾਈ ਉਰੇ ਜਿੰਨੇ ਵੀ ਟਰੈਕਟਰ ਨੇ ਸਾਡੇ ਉਰੇ ਰੋਪੜ ਦੇ ਵਿੱਚ, sonalika ਲਾ ਲਓ, ਜੌਂਡੀਅਰ ਲਾ ਲਓ, ਚਾਹੇ ਸਾਡਾ ਇੰਡੋ ਫਾਰਮ ਲਾ ਲਓ, ਚਾਹੇ ਸਵਰਾਜ ਲਾ ਲਓ, ਚਾਹੇ ਕਬੂਟਾ ਲਾ ਲਓ, ਹਰੇਕ ਟਰੈਕਟਰ ਦੇ ਵਿੱਚ ਬਾਈ ਆਪਣੇ ਆਪਣੇ ਗੁਣ ਨੇ। ਠੀਕ ਹੈ। ਕਿਸੇ ਵੀ ਟਰੈਕਟਰ ਨੂੰ ਆਪਾਂ ਕਿਸੇ ਵੀ ਟਰੈਕਟਰ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ। ਜਿਹਨੇ ਪੈਸੇ ਵਧੀਆ ਲਾਉਣੇ ਨੇ, ਕੋਈ ਚਾਹੁੰਦਾ ਵੀ ਮੈਂ ਬਾਈ ਹਾਂ ਵੀ ਨੌ ਸਾਢੇ ਨੌ ਲੱਖ ਰੁਪਏ ਲਾਉਣਾ ਹੈ, ਤਾਂ ਉਹਦੇ ਵਾਸਤੇ ਟਰੈਕਟਰ ਵਧੀਆ ਹੈ। ਕਈ ਵੀਰ ਹੁੰਦੇ ਨੇ ਵੀ ਪੈਸੇ ਥੋੜ੍ਹੇ ਜਿਹੇ ਘੱਟ ਲਾਉਣੇ ਆ, ਚਲੋ ਮਤਲਬ ਕਿ ਉਰੇ ਤੁਹਾਨੂੰ ਹਰੇਕ ਤਰ੍ਹਾਂ ਦਾ ਟਰੈਕਟਰ, ਜਿੰਨੇ ਕੁ ਪੈਸੇ ਲਾਉਣੇ ਉੱਦਾਂ ਦਾ ਤੁਹਾਨੂੰ ਟਰੈਕਟਰ ਮਿਲ ਜਾਣਾ। ਅਸੀਂ ਵੀ ਮਹਾਰਾਜ ਦੀ ਕਿਰਪਾ ਨਾਲ ਦੋ ਤਿੰਨ ਟਰੈਕਟਰ ਦੇਣੇ ਆ ਬਾਈ। ਇੱਕ ਇੱਕ ਦਿੱਤਾ ਆਪਾਂ ਨੇ ਪਰਸੋਂ ਚੌਥੇ, ਆਪਣੇ ਵੀ ਟਰੈਕਟਰ ਜਿਹੜੇ ਨਵੇਂ ਪੈਦਾਨਾਂ ਦੇ ਵਿੱਚ ਆਉਣ ਲੱਗ ਗਏ ਇੰਡੋ ਫਾਰਮ। ਅਤੇ ਇੱਕ ਟਰੈਕਟਰ ਅੱਜ ਹੋਰ ਲੱਗਿਆ ਤਿਆਰ ਕਰਨ, ਇਹ ਵੀ ਆਪਾਂ ਨੇ ਕੱਲ੍ਹ ਨੂੰ ਦੇਣਾ ਟਰੈਕਟਰ। ਅਤੇ ਇੱਕ ਬਾਈ ਇਹਨਾਂ ਕੋਲ ਜੌਂਡੀਅਰ ਵਾਲੇ ਕੋਲ ਸੱਤ ਸੌ ਪੰਤਾਲੀ ਟਰੈਕਟਰ ਖੜ੍ਹਾ ਏ। ਸੁੱਖੇ ਬਾਈ ਆ ਜਾ। ਸੱਤ ਸੌ ਪੰਤਾਲੀ ਟਰੈਕਟਰ ਖੜ੍ਹਾ, ਦੋ ਹਜ਼ਾਰ ਛੇ ਮਾਡਲ, ਟਰੈਕਟਰ ਬਹੁਤ ਸਾਫ ਸੁਥਰਾ ਹੈ। ਠੀਕ ਹੈ ਜੀ। ਇਹਨਾਂ ਨੇ ਵਿੱਚ ਕੱਟਿਆ ਟਰੈਕਟਰ ਇਹ। ਸੁੱਖੇ ਦੇ ਦਾ ਟਰੈਕਟਰ ਕਿਵੇਂ ਆ? ਘੈਂਟ ਹੈ। ਠੀਕ ਆ। ਦੋ ਹਜ਼ਾਰ ਛੇ ਮਾਡਲ ਆ ਬਾਈ, ਟਾਇਰ ਪਿਛਲੇ ਹੈਗੇ ਆ ਪੈਂਹਠ ਪੈਸੇ ਹੋਣਗੇ ਸੁੱਖੇ ਇੰਨੇ ਕੁ, ਮੁਰਲੇ ਟਾਇਰ ਬਾਈ ਘੱਟ ਆ। ਠੀਕ ਆ ਜੀ। ਰੰਗ ਰੁੰਗ ਸੋਹਣਾ ਪਿਆ ਟਰੈਕਟਰ ਦਾ, ਤੇ ਥੱਲੇ ਵੀ ਵਾਲਾ ਰੰਗ ਵਧੀਆ, ਬਾਡੀ ਬੂਡੀ ਦਾ ਬਾਈ ਸਾਫ ਆ ਟਰੈਕਟਰ ਐਨ। ਠੀਕ ਹੈ ਜੀ। ਤੇ ਬਾਕੀ ਰਿਮਾਂ ਰੂਮਾਂ ਦਾ ਰੰਗ ਦੇਖ ਲਓ। ਠੀਕ ਹੈ ਜੀ, ਸਾਫ ਟਰੈਕਟਰ ਹੈ, ਮਗਰਾੜ ਵੀ ਵਧੀਆ ਹੈ, ਕਿਤੋਂ ਬਾਈ ਗਲੇ ਪਚੇ ਨਹੀਂ ਹੈਗੇ। ਲੋ ਜੀ, ਕਰੋ ਚੈੱਕ ਕੰਡੀਸ਼ਨ, ਪੂਰਾ ਸਾਫ ਟਰੈਕਟਰ ਹੈ। ਪੀ ਬੀ ਤੇਈ ਨੰਬਰ ਹੈ। ਥੱਲੇ ਹਿੱਸੇ ਦਾ ਰੰਗ ਦੇਖੋ ਬਾਈ ਟਰੈਕਟਰ ਦਾ। ਠੀਕ ਹੈ ਜੀ। ਡੰਡਾ ਫੱਟੀ ਸਾਰਾ ਕੁਝ ਨਾਲ ਹੈ। ਤੇ ਬਾਕੀ ਜੋ ਵੀ ਹੈਗੀ ਗੱਲਬਾਤ ਤੁਸੀਂ ਵੀਡੀਓ ਦੇ ਵਿੱਚ ਦੇਖੋ ਚੰਗੀ ਤਰ੍ਹਾਂ। ਟਰੈਕਟਰ ਇੰਜਣ ਗੇਅਰ ਦਾ ਬਹੁਤ ਸਾਫ ਹੈ ਬਾਈ। ਠੀਕ ਹੈ ਜੀ। ਥੱਲੇ ਰੰਗ ਹਿੱਸੇ ਦਾ ਬਹੁਤ ਹੀ ਪਿਆ, ਕਿਤੇ ਟਰੈਕਟਰ ਚੰਗੀ ਤਰ੍ਹਾਂ ਧੋ ਹੋ ਗਿਆ, ਇਹਦਾ ਰੰਗ ਹੋਰੇ ਨਿਕਲਿਆ ਆਉਣਾ। ਟਾਇਰ ਵਧੀਆ ਪਏ ਆ ਬਾਈ, ਪੈਂਹਠ ਸੱਤਰ ਪੈਸੇ ਟਾਇਰ ਖੜੇ ਆ। ਤੇ ਨੰਬਰ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਹਦਾ। ਜੇ ਕਿਸੇ ਨੇ sonalika ਸੱਤ ਸੌ ਪੰਤਾਲੀ ਲੈਣਾ ਹੋਇਆ ਤਾਂ ਟਰੈਕਟਰ ਘਰ ਰੱਖਣੇ ਵਾਲਾ। ਠੀਕ ਹੈ ਜੀ। ਤੇ ਡਿਮਾਂਡ ਬਾਈ ਕਰਦੇ ਆ ਦੋ ਲੱਖ ਵੀਹ ਹਜ਼ਾਰ ਰੁਪਈਆ। ਠੀਕ ਹੈ ਜੀ। ਇਹਨਾਂ ਨੇ ਚਲੋ ਵਿੱਚ ਕਿੰਨੇ ਦਾ ਕੱਟਿਆ, ਮਹਿੰਗਾ ਕੱਟਿਆ, ਸਸਤਾ ਕੱਟਿਆ, ਉਹ ਚੀਜ਼ ਬਾਰੇ ਆਪਾਂ ਨੂੰ ਨਹੀਂ ਪਤਾ, ਨਾ ਆਪਾਂ ਪੁੱਛਦੇ ਹਾਂ। ਤੇ ਦੋ ਲੱਖ ਵੀਹ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈ ਵੱਧ ਤੋਂ ਵੱਧ ਜਿੰਨਾ ਵੀ ਹੋਇਆ। ਤੇ ਕਈ ਵਾਰਾਂ ਦੇ ਫੋਨ ਆਏ ਵੇ ਬਾਈ ਸੱਤ ਸੌ ਪੰਤਾਲੀ ਲੈਣਾ, ਚਾਲੀ ਲੈਣਾ, ਪੈਂਤੀ ਲੈਣਾ, ਇੱਕੋ ਕੈਟਾਗਰੀ ਦੇ ਟਰੈਕਟਰ ਆ ਬਾਈ। ਠੀਕ ਹੈ ਜੀ। ਇਹ ਰੋਟਾਵੇਟਰ, ਫਾਲੇ ਫੂਲੇ ਸਾਰਾ ਕੁਝ ਵਧੀਆ ਚਲਾਈ ਜਾਂਦਾ, ਛੋਟਿਆਂ ਚੋਂ ਛੋਟਾ, ਬੜੇ ਚੋਂ ਬੜਾ। ਠੀਕ ਹੈ ਜੀ। ਤੇ ਲੋ ਜੀ ਬਾਈ ਪਾਵਲਾ ਜੀ, ਕਿਆ ਹਾਲ ਹੈ ਵੀਰੇ?
ਕੀ ਹਾਲ ਹੈ?
ਵਧੀਆ ਮਹਾਰਾਜ, ਕਰਤੀਆਂ ਵਧਾਈਆਂ।
ਹੋ ਗਈਆਂ ਵਧਾਈਆਂ।
ਚੱਲ ਵਧੀਆ ਵਧੀਆ ਬਾਈ। ਤੇ ਬਬਲ ਆ ਬਾਈ ਸਾਡਾ ਮੈਨੇਜਰ ਦੀ ਪੋਸਟ ਤੇ ਆ ਜੌਂਡੀਅਰ ਦੇ ਵਿੱਚ। ਠੀਕ ਆ ਜੀ, ਜਿੰਨੇ ਵੀ ਬੜੀਆਂ ਜ਼ਿੰਮੇਵਾਰੀਆਂ ਸਾਰੀਆਂ ਬਾਈ ਦੇ ਸਿਰ ਪਰੇ ਪਈਆਂ ਹੋਈਆਂ। ਠੀਕ ਆ ਜੀ। ਉਹ ਆ ਜਾਓ ਬਾਈ ਤੁਸੀਂ ਵੀ, ਹੈਪੀ ਵੀਰੇ ਆ ਜਾਓ ਯਾਰ। ਉਹ ਦੇਖੋ ਬਾਈ,
ਇਹ ਡਰਨ ਲੱਗ ਗਏ ਹੁਣ ਨਾ ਵੀਡੀਓ ਆਉਣ ਨੂੰ।
ਉਹ ਹੈਪੀ ਹੱਥ ਦੁਬਾਰਾ ਜੋੜੀ ਮਾੜੇ ਜੇ ਬਾਈ, ਪਿੱਠ ਕਰਕੇ ਹੀ ਖੜ ਗਿਆ ਹੈਪੀ ਦਾ ਯਾਰ।
ਇਹ ਡਰਦੇ ਆ ਹੁਣ ਵੀਡੀਓ 'ਚ ਆਉਣ ਨੂੰ।
ਡਰਨ ਲੱਗ ਗਏ ਬਾਈ, ਬਹੁਤ ਬਹੁਤਾ ਹੀ ਖੌਫ ਲੱਗ ਗਏ ਖਾਣ ਯਾਰ। ਤੇ ਲੋ ਬਾਈ ਬੰਦੇ ਹੈਗੇ ਚਾਰ ਪੰਜ ਆਏ ਹੋਏ ਟਰੈਕਟਰ ਲੈਣਾ।
ਲੈ ਬਾਈ।
ਇਹਦੀ ਆਵਾਜ਼ ਦਾ ਹੀ ਫੈਨ ਹੈ ਸਟਾਰਟਿੰਗ ਤੇ ਬਾਈ।
ਹਾਂ,
ਹੈ ਆਵਲੇ ਬਾਈ,
ਕਿਆ ਕਹਿੰਦਾ ਤਾਂ ਹੈਪੀ, ਥਾਰ ਵਰਗੀ ਸਟਾਰਟਿੰਗ ਆ।
ਹੈਪੀ ਕਹਿੰਦਾ ਥਾਰ ਵਰਗੀ ਸਟਾਰਟਿੰਗ ਹੈ ਟਰੈਕਟਰ ਦੀ ਬਾਈ। ਬਾਈ ਹੈਗੀ ਵੀ ਹੈਗੀ ਆ। ਪੈਥੀ ਆ ਜਾ। ਆਹ ਗੱਲ ਗਲਤ ਆ ਯਾਰ, ਬਰਫੀ ਖਾ ਕੇ ਤੂੰ ਸਾਈਡ ਜਿਹਨੂੰ ਹੋ ਗਿਆ ਬਾਈ। ਦੇਖ ਲੈ ਮਿਸਤਰੀ ਹੈਗਾ sonalika ਵਾਲਿਆਂ ਦਾ, ਬਰਫੀ ਇੱਧਰ ਖਾਂਦਾ ਫਿਰਦਾ ਤੂੰ ਜੌਂਡੀਅਰ ਵਾਲਿਆਂ ਦੀ।
ਇਹ ਸਾਂਝਾ ਹੁੰਦਾ ਸਭ ਦਾ,
ਸਾਂਝਾ ਹੈ ਬਾਈ, ਸਾਂਝਾ ਬਾਈ ਸਾਡਾ ਸਾਂਝਾ ਪਿਆਰ ਹੈ ਬਾਈ। ਤੇ ਸਾਡਾ ਜਿਹੜਾ ਉਰੇ ਬਰਫੀ ਦਾ ਡੱਬਾ ਆਉਂਦਾ ਸਾਰੀ ਏਜੰਸੀਆਂ 'ਚ ਘੁੰਮਦਾ, ਅਸੀਂ ਵੰਡ ਕੇ ਖਾਂਦੇ ਹਾਂ ਆਪਸ ਵਿੱਚ। ਠੀਕ ਹੈ, ਚਾਹੇ ਅੱਧਾ ਅੱਧਾ ਹੀ ਪੀਸ ਆਵੇ। ਲੋ ਜੀ ਬਾਈ ਕਰਤਾ ਜੀ ਅਲਵਿਦਾ। ਲੋ ਜੀ ਮੁਬਾਰਕਾਂ ਬਾਈ ਇਹਨਾਂ ਨੂੰ, ਤਰੱਕੀਆਂ ਬਖਸ਼ੇ ਮਹਾਰਾਜ ਕੰਮਕਾਰ ਦੇ ਵਿੱਚ।